ਧੀ ਰਾਣੀ ਦਾ ਵਿਆਹ ਹੈ, ਪਰ ਹਾਲਾਤ ਇਸ ਪਰਿਵਾਰ ਦੇ ਬਹੁਤ ਬੁਰੇ ਨੇ। ਵਿਆਹ ਵਾਲਾ ਮਾਹੌਲ ਨਹੀਂ ਇਸ ਪਰਿਵਾਰ ਦੇ ਵਿੱਚ ਨਜ਼ਰ ਆ ਰਿਹਾ। ਇਹ ਜਿੱਥੇ ਇਹ ਪਰਿਵਾਰ ਰਹਿ ਰਿਹਾ ਹੈ, ਇਹ ਰੋਡ ਨਾਲੋਂ ਚਾਰ ਤੋਂ ਪੰਜ ਫੁੱਟ ਨੀਵਾਂ ਹੈ। ਆਹ ਇਹ ਹਾਲਾਤ ਬਣੇ ਹੋਏ ਨੇ। ਤਾਂ ਜਦੋਂ ਮੀਂਹ ਆਉਂਦਾ, ਬਾਰਿਸ਼ ਆਉਂਦੀ ਆ, ਪਾਣੀ ਭਰ ਜਾਂਦਾ ਹੈ। ਮਾਂ ਨੂੰ ਤਾਂ ਬੜੀਆਂ ਰੀਝਾਂ ਹੁੰਦੀਆਂ ਨੇ ਕਿ ਜਦੋਂ ਧੀ ਨੂੰ ਵਿਆਹੁਣਾ ਹੁੰਦਾ ਹੈ, ਬੜੇ ਸੁਪਨੇ ਸਜਾਏ ਜਾਂਦੇ ਨੇ।
ਹਾਂਜੀ ਹਾਂਜੀ।
ਕਿਹੜੇ ਕਿਹੜੇ ਸੁਪਨੇ ਸਜਾਏ?
ਇਹੋ ਸਜਾਏ ਵੀ ਇਹਦਾ ਵੀ ਕਿਤੇ ਚੰਗੇ ਗਾ ਵਿਆਹ ਕਰਾਂਗੇ, ਪਰ ਹੁਣ ਦਿਹਾੜੀ ਤੇ ਪਾਈ ਨਹੀਂ, ਪੈਸਾ ਕੋਈ ਨਹੀਂ।
ਹੂੰ ਧੀ ਦੇ ਪਿਤਾ ਜੀ ਨੇ ਜਿਹੜੇ ਦਿਹਾੜੀਦਾਰ ਨੇ, ਤਿੰਨ ਧੀਆਂ ਦਾ ਬੋਝ ਸੀ ਸਿਰ ਤੇ, ਦੋ ਧੀਆਂ ਜਿਹੜੀਆਂ ਨੇ ਵਿਆਹੀਆਂ ਨੇ ਬੜੀ ਮਿਹਨਤ ਨਾਲ, ਬੜੇ ਬੁਰੇ ਹਾਲਾਤਾਂ ਦੇ ਵਿੱਚ। ਤੇ ਰਿਸ਼ਤੇਦਾਰ ਭੈਣ ਭਰਾਵਾਂ ਨੇ ਕਿਸੇ ਨੇ ਬਾਂਹ ਨਹੀਂ ਫੜੀ?
ਹਾਂ, ਫਿਰ ਇੱਦਾਂ ਹੀ ਆ, ਫਿਰ ਅੱਗੇ ਵੀ ਗੁੱਡੀਆਂ ਤੇ ਉਹਨਾਂ ਕੀਤੇ, ਫਿਰ ਇੱਦਾਂ ਤੁਹਾਨੂੰ ਪਤਾ ਉਹਨਾਂ ਇੱਦਾਂ ਕੋਈ ਸੂਟ ਲੈ ਆਉਂਦਾ, ਕੋਈ ਕੁਛ ਇੱਦਾਂ ਮਾੜਾ ਮੋਟਾ ਹੀ ਕਰ।
ਹਾਲਾਤ ਵਿਆਹ ਵਾਲੇ ਨਜ਼ਰ ਨਹੀਂ ਆ ਰਹੇ, ਬਹੁਤ ਬੁਰੇ ਹਾਲਾਤ ਨਜ਼ਰ ਆ ਰਹੇ ਨੇ। ਕੋਈ ਤਿਆਰੀ ਨਹੀਂ ਹੋਈ ਹੁਣ ਤਾਈਂ ਵਿਆਹ ਦੀ।
ਘਰ ਦੀਆਂ ਮਜਬੂਰੀਆਂ ਕਾਰਨ।
ਕੀ ਮਜਬੂਰੀਆਂ ਨੇ?
ਘਰ ਦੀਆਂ ਇਹ ਮਜਬੂਰੀਆਂ ਕਿ ਪਿਤਾ ਜੀ ਦੇ ਕੋਲੋਂ ਕੰਮ ਨਹੀਂ ਹੁੰਦਾ, ਹੁਣ ਬਜ਼ੁਰਗ ਹੋ ਗਏ ਆ, ਇਸ ਕਰਕੇ ਘਰ ਕੋਈ ਵੀ ਹੁਣ ਸਾਡੀ ਬਾਂਹ ਨਹੀਂ ਫੜਦਾ। ਗਰੀਬੀ ਦੇ ਕਾਰਨ ਇਹ ਸਾਡੇ ਹਾਲਾਤ, ਤਾਂ ਹੀ ਕੋਈ ਤਿਆਰੀ ਨਹੀਂ ਘਰ ਵਿੱਚ ਚੱਲ ਰਹੀ।
ਵਿਆਹ ਦੇ ਵਿੱਚ ਦਿਨ ਸੱਤ ਰਹਿੰਦੇ ਨੇ, ਤਾਂ ਇਹ ਇੱਧਰ ਦਾ ਹਾਲਾਤ ਵੀ ਦੱਸ ਦਿੰਦੇ ਕਿ ਰਸੋਈ ਦੇ ਜਿਹੜੀ ਇਹਨਾਂ ਦੇ ਰਹਿਣ ਬਸੇਰਾ ਹੈ ਇੱਥੇ, ਇਹੀ ਦੋ ਰੂਮ ਨੇ, ਨਾਲ ਹੀ ਇਹ ਛੋਟੀ ਜਿਹੀ ਰਸੋਈ ਹੈ ਤੇ ਇੱਥੇ ਹੀ ਇਹਨਾਂ ਦਾ ਰੋਟੀ ਪਾਣੀ ਬਣਦਾ ਹੈ। ਤੇ ਇਹ ਬਾਹਰ ਦੇ ਹਾਲਾਤ ਨੇ। ਕੀ ਬਣਾ ਲਿਆ ਵਿਆਹ ਵਾਸਤੇ? ਵਰੀ ਦੇ ਸੂਟ ਸਾਟ ਬਣਾ ਲਏ ਨੇ ਜਾਂ ਨਹੀਂ ਬਣਾਏ?
ਸਿਰਫ ਦੋ ਸੂਟ ਹੀ ਲਏ ਆ ਤੇ ਰੁਮਾਲਾ ਸਾਹਿਬ ਲਿਆ ਬਸ।
ਹੂੰ NATION POST ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ। ਦੋਸਤੋ, ਬਟਾਲੇ ਦੇ ਨੇੜੇ ਦੇ ਪਿੰਡ ਰਸੂਲਪੁਰ ਪਹੁੰਚੇ ਹਾਂ, ਜਿੱਥੇ ਧੀ ਰਾਣੀ ਦਾ ਵਿਆਹ ਹੈ, ਪਰ ਹਾਲਾਤ ਇਸ ਪਰਿਵਾਰ ਦੇ ਬਹੁਤ ਬੁਰੇ ਨੇ। ਵਿਆਹ ਵਾਲਾ ਮਾਹੌਲ ਨਹੀਂ ਇਸ ਪਰਿਵਾਰ ਦੇ ਵਿੱਚ ਨਜ਼ਰ ਆ ਰਿਹਾ। ਨਹੀਂ ਤਾਂ ਵਿਆਹ ਵਾਲੇ ਪਰਿਵਾਰ ਦੇ ਵਿੱਚ ਲੜੀਆਂ ਲਾਈਆਂ ਜਾਂਦੀਆਂ, ਹਲਵਾਈ ਲਾਏ ਜਾਂਦੇ ਨੇ, ਸੱਤ ਦਿਨ ਰਹਿੰਦੇ ਨੇ ਵਿਆਹ ਦੇ ਵਿੱਚ। ਤਾਂ ਹਾਲਾਤ ਤੁਹਾਡੇ ਨਾਲ ਉਸ ਪਰਿਵਾਰ ਦੇ ਸਾਂਝੇ ਕਰ ਰਹੇ ਹਾਂ ਜਿੱਥੇ ਕਿ ਬਰਾਤ ਆਉਣੀ ਆ ਤੇਈ ਸਤੰਬਰ ਨੂੰ, ਪਰ ਇਹਨਾਂ ਦਾ ਰਹਿਣ ਬਸੇਰਾ ਜਿਹੜਾ ਹਾਲਾਤ ਤੁਹਾਡੇ ਸਾਹਮਣੇ ਹੀ ਹੈ। ਬਹੁਤ ਬੁਰੇ ਹਾਲਾਤਾਂ ਦੇ ਵਿੱਚ ਪਰਿਵਾਰ ਰਹਿ ਰਿਹਾ। ਪਹਿਲਾਂ ਤਾਂ ਤਸਵੀਰਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦਾ ਜੀ। ਇਹ ਜਿੱਥੇ ਪਰਿਵਾਰ ਰਹਿ ਰਿਹਾ ਹੈ, ਇਹ ਰੋਡ ਨਾਲੋਂ ਚਾਰ ਤੋਂ ਪੰਜ ਫੁੱਟ ਨੀਵਾਂ ਹੈ। ਆਹ ਇਹ ਹਾਲਾਤ ਬਣੇ ਹੋਏ ਨੇ। ਤਾਂ ਜਦੋਂ ਮੀਂਹ ਆਉਂਦਾ, ਬਾਰਿਸ਼ ਆਉਂਦੀ ਆ, ਪਾਣੀ ਭਰ ਜਾਂਦਾ ਹੈ। ਤੇ ਤੁਸੀਂ ਆਪ ਹੀ ਅੰਦਾਜ਼ਾ ਲਾਓ, ਜਿੱਥੇ ਵਿਆਹ ਹੋਣਾ, ਜਿੱਥੇ ਬਰਾਤ ਆਉਣੀ ਹੈ, ਉੱਥੇ ਇਸ ਤਰ੍ਹਾਂ ਦੇ ਹਾਲਾਤ ਨੇ। ਤਾਂ ਪਰਿਵਾਰ ਦੇ ਹਾਲਾਤ ਵੀ ਸਾਂਝੇ ਕਰਦੇ ਆ, ਕਿਉਂਕਿ ਜਿਸ ਧੀ ਦਾ ਵਿਆਹ ਹੈ, ਤਿਆਰੀਆਂ ਨਾ ਮਾਤਰ ਹੋਈਆਂ ਨੇ। ਵਰੀ ਦਾ ਜਿਹੜਾ ਸੂਟ ਹੈ ਉਹ ਬਣਾਇਆ, ਤਾਂ ਧੀ ਸਾਡੀ ਬੈਠੀ ਹੈ। ਬਹੁਤ ਬੁਰੇ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਹੈ। ਜ਼ਿਆਦਾਤਰ ਜਦੋਂ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ, ਪਰਿਵਾਰ ਟੁੱਟ ਜਾਂਦੇ ਨੇ, ਹਿੰਮਤ ਹਾਰ ਜਾਂਦੇ ਨੇ।
ਧੀ ਦੇ ਪਿਤਾ ਜੀ ਨੇ ਜਿਹੜੇ ਦਿਹਾੜੀਦਾਰ ਨੇ, ਤਿੰਨ ਧੀਆਂ ਦਾ ਬੋਝ ਸੀ ਸਿਰ ਤੇ, ਦੋ ਧੀਆਂ ਦੋ ਧੀਆਂ ਜਿਹੜੀਆਂ ਨੇ ਵਿਆਹੀਆਂ ਨੇ ਬੜੀ ਮਿਹਨਤ ਨਾਲ, ਬੜੇ ਬੁਰੇ ਹਾਲਾਤਾਂ ਦੇ ਵਿੱਚ। ਅੱਜ ਇਸ ਧੀ ਦਾ ਵਿਆਹ ਵੀ ਹੈ ਜਿਹੜਾ ਤੇਈ ਸਤੰਬਰ ਨੂੰ ਹੋਣ ਵਾਲਾ ਹੈ, ਪਰ ਫਿਰ ਹਾਲਾਤਾਂ ਹਾਲਾਤਾਂ ਦੇ ਮਾਰਿਆ ਹੋਇਆ ਪਰਿਵਾਰ ਹੈ। ਗੱਲਬਾਤ ਕਰਾਂਗੇ, ਭੈਣ ਜੀ ਨੇ ਸਾਡੇ ਨਾਲ। ਭੈਣੇ, ਕਿਵੇਂ ਦੇਖਦੇ ਹੋ, ਵਿਆਹ ਵਾਲਾ ਮਾਹੌਲ ਨਹੀਂ ਨਜ਼ਰ ਆ ਰਿਹਾ ਕੋਈ ਵੀ ਇੱਥੇ, ਕਿਉਂਕਿ ਜਿਸ ਪਰਿਵਾਰ ਦੇ ਵਿੱਚ ਵਿਆਹ ਹੁੰਦਾ ਧੀ ਦਾ, ਬੜੇ ਚਾਵਾਂ ਨਾਲ ਧੀ ਨੂੰ ਤੋਰਿਆ ਜਾਂਦਾ ਹੈ, ਪਰ ਹਾਲਾਤ ਬਹੁਤ ਮਾੜੇ ਨੇ।
ਪੈਸਾ ਨਹੀਂ, ਪੈਸਾ ਨਹੀਂ, ਪੈਸਾ ਨਹੀਂ।
ਹੂੰ ਕਿਉਂ ਨਹੀਂ ਪੈਸੇ?
ਦਿਹਾੜੀ ਕਦੀ ਮਿਲ ਗਈ, ਕਦੀ ਨਾ ਮਿਲ ਗਈ।
ਹੂੰ
ਰੋਟੀ ਦਾ ਨਹੀਂ ਖਰਚਾ ਪੂਰਾ ਹੁੰਦਾ। ਫਿਰ ਇਹ ਧੀ ਦੇ ਸ਼ੌਂਕ ਤੇ ਬੜੇ ਸੀ, ਪਰ ਨਹੀਂ ਦਿਹਾੜੀ ਦੱਪਾ।
ਕੀ ਨਾਮ ਧੀ ਰਾਣੀ ਦਾ?
ਇਹਦਾ ਮਨਦੀਪ ਕੌਰ।
ਤੇ ਵਿਆਹ ਦੇ ਵਿੱਚ ਕਿੰਨੇ ਦਿਨ ਰਹਿੰਦੇ ਨੇ?
ਸੱਤ ਦਿਨ।
ਸੱਤ ਦਿਨ। ਤਾਂ ਕਿਉਂ ਇਸ ਤਰ੍ਹਾਂ ਦੇ ਹਾਲਾਤ ਬਣੇ ਨੇ? ਮੈਂ ਤਾਂ ਦੇਖ ਰਿਹਾ ਬਹੁਤ ਮਾੜੇ ਹਾਲਾਤ ਨੇ। ਨਹੀਂ ਤਾਂ ਜਿੱਥੇ ਵਿਆਹ ਹੁੰਦਾ ਹੈ ਹਲਵਾਈ ਲਾਏ ਜਾਂਦੇ ਨੇ, ਰਿਸ਼ਤੇਦਾਰ ਭੈਣ ਭਰਾ ਆਉਂਦੇ ਨੇ।
ਹਾਂਜੀ।
ਤੁਹਾਡੇ ਨਾਂ ਤਾਂ ਹਲਵਾਈ ਨਜ਼ਰ ਆ ਰਹੇ ਨੇ, ਨਾ ਰਿਸ਼ਤੇ ਭੈਣਦਾਰ ਭੈਣ ਭਰਾ ਹੀ ਨਜ਼ਰ ਆ ਰਹੇ ਨੇ।
ਜਦੋਂ ਕੋਹ ਵਜੇ ਹੈ ਹੀ ਨਹੀਂ ਤੇ ਹਲਵਾਈ ਕਾਹਦੇ ਨਾਲ?
ਹੂੰ ਤਿਆਰੀਆਂ ਕਿੰਨੀਆਂ ਕੁ ਹੋਈਆਂ ਨੇ ਹੁਣ ਤਾਈਂ?
ਹਾਂਜੀ।
ਤਿਆਰੀਆਂ ਹੋਈਆਂ ਜਾਂ ਨਹੀਂ ਹੋਈਆਂ?
ਹਾਂਜੀ। ਅਜੇ ਤਿਆਰੀ ਕੋਈ ਨਹੀਂ, ਇਹੋ ਰੁਮਾਲਾ ਤੇ ਇੱਕ ਸੂਟ ਲਿਆਉਣਾ, ਇਹੋ ਹੀ ਸੂਟ ਹੀ।
ਰੁਮਾਲਾ ਸਾਹਿਬ ਬਣਾਇਆ ਹੈ।
ਹਾਂਜੀ।
ਤਾਂ ਭੈਣੇ, ਕਿਉਂ ਇਸ ਤਰ੍ਹਾਂ ਦੇ ਹਾਲਾਤ ਨੇ? ਕੀ ਕਰਦੇ ਨੇ ਪਿਤਾ ਜੀ ਧੀ ਰਾਣੀ ਦੇ?
ਇਹ ਦਿਹਾੜੀ ਦਾ ਉੱਪਰ ਕਰਦੇ ਆ।
ਹੂੰ
ਕਦੀ ਦਿਹਾੜੀ ਮਿਲ ਗਈ, ਕਦੀ ਨਾ ਮਿਲ ਗਈ।
ਹੂੰ ਪਰ ਮਾਂ ਨੂੰ ਤਾਂ ਬੜੀਆਂ ਰੀਝਾਂ ਹੁੰਦੀਆਂ ਨੇ ਜੇ ਜਦੋਂ ਧੀ ਨੂੰ ਵਿਆਹੁਣਾ ਹੁੰਦਾ, ਬੜੇ ਸੁਪਨੇ ਸਜਾਏ ਜਾਂਦੇ ਨੇ।
ਹਾਂਜੀ। ਹਾਂਜੀ ਹਾਂਜੀ।
ਕਿਹੜੇ ਕਿਹੜੇ ਸੁਪਨੇ ਸਜਾਏ?
ਇਹੋ ਹੀ ਸਜਾਏ ਵੀ ਇਹਦਾ ਵੀ ਕਿਤੇ ਚੰਗੇ ਗਾ ਵਿਆਹ ਕਰਾਂਗੇ, ਪਰ ਹੁਣ ਦਿਹਾੜੀ ਦੱਪਾ ਨਹੀਂ, ਪੈਸਾ ਕੋਈ ਨਹੀਂ।
ਹੂੰ ਹੂੰ
ਫਿਰ
ਕਿੰਨਾ ਕੁ ਮਨ ਭਰਦਾ ਜੇ, ਟਾਈਮ ਤਾਂ ਥੋੜਾ ਰਹਿ ਗਿਆ ਹੁਣ।
ਭਰਦਾ ਤਾਂ ਹੈਗਾ, ਹੁਣ ਕੀ ਕਰੀਏ ਫਿਰ। ਹੁਣ ਇਹੋ ਹੀ ਆਨੇ ਹਾਂ, ਵੱਧ ਤੋਂ ਵੱਧ ਸਾਡੀ ਮਦਦ ਕੀਤੀ ਜਾਵੇ।
ਤੇ ਰਿਸ਼ਤੇਦਾਰ ਭੈਣ ਭਰਾਵਾਂ ਨੇ ਕਿਸੇ ਨੇ ਬਾਂਹ ਨਹੀਂ ਫੜੀ?
ਹਾਂ, ਫਿਰ ਇੱਦਾਂ ਹੀ ਆ, ਫਿਰ ਅੱਗੇ ਵੀ ਗੁੱਡੀਆਂ ਤੇ ਉਹਨਾਂ ਕੀਤੇ, ਫਿਰ ਇੱਦਾਂ ਤੁਹਾਨੂੰ ਪਤਾ ਉਹਨਾਂ ਇੱਦਾਂ ਕੋਈ ਸੂਟ ਲੈ ਆਉਂਦਾ, ਕੋਈ ਕੁਛ ਇੱਦਾਂ ਮਾੜਾ ਮੋਟਾ ਹੀ ਕਰ ਕਰਨਾ।
ਹੂੰ ਪਰ ਭੈਣੇ, ਜਦੋਂ ਧੀ ਰਾਣੀ ਦਾ ਵਿਆਹ ਹੁੰਦਾ ਤਾਂ ਅਸੀਂ ਬੜੇ ਚਾਵਾਂ ਨਾਲ ਉਹਦੀ ਡੋਲੀ ਤੋਰਨੀ ਹੁੰਦੀ ਹੈ, ਜਵਾਈ ਭਾਈ ਨੇ ਆਉਣਾ, ਬਰਾਤ ਲੈ ਕੇ ਆਉਣਾ, ਬੜੇ ਇੰਤਜ਼ਾਮ ਕੀਤੇ ਜਾਂਦੇ ਨੇ।
ਹਾਂਜੀ। ਹਾਂਜੀ।
ਤਾਂ ਕਿਸ ਤਰ੍ਹਾਂ ਕਿ ਇੱਥੇ ਤਾਂ ਮੈਨੂੰ ਇੰਤਜ਼ਾਮ ਨਜ਼ਰ ਨਹੀਂ ਆ ਰਿਹਾ ਕੋਈ ਵੀ, ਕਿਵੇਂ?
ਗਰੀਬੀ ਬੜੀ ਹੈ।
ਹੂੰ
ਟੋਇਆਂ ਦੇ ਵਿੱਚ ਤੇ ਰਹਿਣ ਡਏ, ਜਦੋਂ ਮੀਂਹ ਆਉਂਦਾ ਉਦੋਂ ਆਵੇ ਬੰਨ ਲਾਏ ਵੀ ਅੰਦਰ ਪਾਣੀ ਨਾ ਆ ਜੇ।
ਇਹ ਜਿੱਥੇ ਰਹਿ ਰਹੇ ਹੋ ਮੈਂ ਦੇਖ ਰਿਹਾ ਕਿ ਪੰਜ ਪੰਜ ਫੁੱਟ ਨੀਵਾਂ ਹੈ ਮੇਰੇ ਖਿਆਲ ਨਾਲ, ਚਾਰ ਤੋਂ ਪੰਜ ਫੁੱਟ ਨੀਵਾਂ।
ਹਾਂਜੀ। ਗੋਡੇ ਭੱਜ ਜਾਂਦੇ, ਸਿਰ ਭੱਜ ਜਾਂਦਾ ਵਾ।
ਹੂੰ
ਫਿਰ ਉਧਰੋਂ ਉਧਰੋਂ ਪਾਣੀ ਆ ਜਾਂਦਾ, ਚੀਜ਼ਾਂ ਖਰਾਬ ਹੋ ਜਾਂਦੀਆਂ ਮਾੜੀਆਂ ਮੋਟੀਆਂ, ਕਦੀ ਚੁੱਕ ਕੇ ਮੰਜੇ ਤੇ, ਕਦੀ ਕਿਤੇ, ਕਦੀ ਕਿਤੇ।
ਵੱਧ ਤੋਂ ਬਦਤਰ ਹਾਲਾਤ ਨੇ।
ਹਾਂਜੀ। ਇਹ ਤਾਂ ਹੁਣ ਛੱਤਾਂ ਵੀ ਮਾੜੀਆਂ ਮੋਟੀਆਂ ਡਿੱਗਣ ਨੂੰ ਫਿਰਦੀਆਂ ਵਾ, ਚੋਂਦੇ ਆ।
ਹੂੰ ਤਾਂ ਜ਼ਰੂਰ ਇਸ ਪਰਿਵਾਰ ਦੇ ਹਾਲਾਤ ਤੁਹਾਡੇ ਸਾਹਮਣੇ ਨੇ, ਕਿਉਂਕਿ ਬਿਆਨ ਹੋ ਰਹੀਆਂ ਤਸਵੀਰਾਂ ਜਿਹੜੀਆਂ ਨੇ ਉਹੀ ਦੱਸ ਰਹੀਆਂ ਨੇ ਕਿ ਜਿੱਥੇ ਵਿਆਹ ਹੈ ਤਾਂ ਬੁਰੇ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਹੈ। ਮਾਂ ਨੇ ਬਹੁਤ ਸੁਪਨੇ ਸਜਾਉਂਦੀ ਹੈ ਆਪਣੀ ਧੀ ਦੇ ਵਿਆਹ ਵਾਸਤੇ, ਪਰ ਹਾਲਾਤ ਇਹੋ ਜਿਹੇ ਬਣੇ ਹੋਏ ਨੇ ਕਿ ਅੱਜ ਮਜਬੂਰੀਆਂ ਨੇ ਬੇਬਸ ਹੈ ਮਾਂ। ਬੇਬਸ ਇਸ ਲਈ ਵੀ ਹੈ ਕਿ ਜਵਾਈ ਭਾਈ ਨੇ ਬਰਾਤ ਲੈ ਕੇ ਆਉਣਾ ਹੈ ਤਾਂ ਬਰਾਤੀਆਂ ਨੂੰ ਬਿਠਾਉਣ ਵਾਸਤੇ ਥਾਂ ਨਹੀਂ ਹੈ। ਜਿੱਥੇ ਆਪ ਰਹਿੰਦੇ ਨੇ ਪਾਣੀ ਭਰ ਜਾਂਦਾ, ਮੀਂਹ ਆਉਂਦਾ ਤਾਂ ਢਾਈ ਚਾਰ ਤੋਂ ਪੰਜ ਫੁੱਟ ਨੀਵਾਂ ਹੈ, ਤਾਂ ਉਤਰਨਾ ਪੈਂਦਾ, ਜਿਵੇਂ ਕਿ ਕਬੂਤਰਾਂ ਦੇ ਵਾੜੇ ਦੇ ਵਿੱਚ ਰਹਿਣਾ ਹੁੰਦਾ, ਉਹ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ ਹੈ। ਭੈਣੇ, ਤਾਂ ਕਿਸ ਤਰ੍ਹਾਂ ਸਾਰਾ ਦਿਨ ਬੀਤਦਾ ਫਿਰ ਹੁਣ, ਕਿਉਂਕਿ ਦਿਨ ਤਾਂ ਸੱਤ ਰਹਿੰਦੇ ਨੇ ਵਿਆਹ ਦੇ ਵਿੱਚ?
ਇਸ ਤਰ੍ਹਾਂ ਹੀ ਫਿਰ ਹੁਣ ਕੀ ਕਰੀਏ, ਜੇ ਆਖੀਦਾ ਕੋਈ ਸਾਡਾ ਸਾਥ ਦਊਗਾ ਹੀ ਨਾ ਇਸ ਤਰ੍ਹਾਂ।
ਹੂੰ ਤਾਂ ਜ਼ਰੂਰ ਇਸ ਮਾਂ ਦਾ ਦਰਦ ਬਿਆਨ ਕਰ ਰਹੇ ਨੇ ਇਹਨਾਂ ਦੇ ਹੰਝੂ।
ਇਹ ਮੇਰੇ ਕਮਰਿਆਂ ਬਾਰੇ ਵੀ ਸੋਚਿਓ, ਮੈਂ ਬਹੁਤ ਨੀਵੇਂ ਜੇ, ਇਹ ਜੇ ਨਹੀਂ ਚੜਿਆ ਜਾਂਦਾ, ਸਿਰ ਭੱਜਦਾ ਤੇ ਨਹੀਂ ਮੇਰੇ ਕੋਲ ਪੈਣੇ ਨਹੀਂ ਆ।
ਹਾਂਜੀ। ਹੂੰ ਹੂੰ
ਹੁਣ ਤਿੰਨ ਚਾਰ ਸਾਲ ਤੇ ਹੋ ਗਏ ਆ, ਮਾੜੀਆਂ ਮੋਟੀਆਂ ਜਿਹੀਆਂ ਨੀਆਂ ਭਰੀਆਂ ਉੱਥੇ ਦੀਆਂ ਉੱਥੇ ਖਲੋ ਗਈਆਂ।
ਹੂੰ। ਤਾਂ ਇਸ ਧੀ ਰਾਣੀ ਦਾ ਵਿਆਹ ਜ਼ਰੂਰ ਹੈ, ਪਰ ਚਿਹਰੇ ਤੇ ਉਹ ਵਿਆਹ ਵਾਲਾ ਮਾਹੌਲ ਨਜ਼ਰ ਨਹੀਂ ਆ ਰਿਹਾ, ਮਾਯੂਸੀ ਨਜ਼ਰ ਆ ਰਹੀ ਹੈ। ਵਿਆਹ ਦੇ ਵਿੱਚ ਦਿਨ ਰਹਿੰਦੇ ਨੇ ਸੱਤ, ਪਰ ਹਾਲਾਤ ਵਿਆਹ ਵਾਲੇ ਨਜ਼ਰ ਨਹੀਂ ਆ ਰਹੇ, ਬਹੁਤ ਬੁਰੇ ਹਾਲਾਤ ਨਜ਼ਰ ਆ ਰਹੇ ਨੇ। ਕੋਈ ਤਿਆਰੀ ਨਹੀਂ ਹੋਈ ਹੁਣ ਤਾਈਂ ਵਿਆਹ ਦੀ।
ਘਰ ਦੀਆਂ ਮਜਬੂਰੀਆਂ ਕਾਰਨ।
ਜੀ, ਕੀ ਮਜਬੂਰੀਆਂ ਨੇ?
ਘਰ ਦੀਆਂ ਇਹ ਮਜਬੂਰੀਆਂ ਕਿ ਪਿਤਾ ਜੀ ਦੇ ਕੋਲੋਂ ਕੰਮ ਨਹੀਂ ਹੁੰਦਾ, ਹੁਣ ਬਜ਼ੁਰਗ ਹੋ ਗਏ ਆ।
ਹੂੰ
ਇਸ ਕਰਕੇ ਘਰ ਕੋਈ ਵੀ ਹੁਣ ਸਾਡੀ ਬਾਂਹ ਨਹੀਂ ਫੜਦਾ।
ਹੂੰ
ਅਤੇ ਗਰੀਬੀ ਦੇ ਕਾਰਨ ਇਹ ਸਾਡੇ ਹਾਲਾਤ, ਤਾਂ ਹੀ ਕੋਈ ਤਿਆਰੀ ਨਹੀਂ ਘਰ ਵਿੱਚ ਚੱਲ ਰਹੀ।
ਜੀ ਜੀ ਕਿੰਨੇ ਸੁਪਨੇ ਸਜਾਏ ਵਿਆਹ ਵਾਸਤੇ?
ਸੁਪਨੇ ਤਾਂ ਚਲੋ ਹਰ ਇੱਕ ਦੇ ਹੁੰਦੇ ਆ ਕਿ ਸਾਡਾ ਇਸ ਤਰੀਕੇ ਨਾਲ ਹੋਵੇ, ਵਧੀਆ।
ਹਾਂ, ਅੱਛਾ। ਹੂੰ
ਬਾਕੀ ਹੁਣ ਹਾਲਾਤਾਂ 'ਤੇ ਹੀ ਆ।
ਧੀ ਰਾਣੀਏ, ਕੀ ਬਣਾ ਲਿਆ ਵਿਆਹ ਵਾਸਤੇ? ਵਰੀ ਦੇ ਸੂਟ ਸਾਟ ਬਣਾ ਲਏ ਨੇ ਜਾਂ ਨਹੀਂ ਬਣਾਏ?
ਸਿਰਫ ਦੋ ਸੂਟ ਹੀ ਲਏ ਆ ਅਤੇ ਰੁਮਾਲਾ ਸਾਹਿਬ ਲਿਆ, ਬਸ ਇਹੀ।
ਹੂੰ ਰੱਬ ਨਾਲ ਨਾਰਾਜ਼ਗੀ ਹੁੰਦੀ ਹੈ ਕਿ ਰੱਬਾ ਹਾਲਾਤ ਇੰਨੇ ਕਿਉਂ ਮਾੜੇ ਬਣਾਤੇ, ਅੱਜ ਜਿਸ ਧੀ ਨੂੰ ਪਰੀਆਂ ਦੀ ਤਰ੍ਹਾਂ ਤੋਰਨਾ ਹੈ ਪਿਓ ਪਿਤਾ ਜੀ ਨੇ, ਮਾਤਾ ਜੀ ਨੇ, ਉਹ ਵੀ ਬੇਬਸ ਬੈਠੇ ਹੋਏ ਨੇ, ਰੱਬ ਨਾਲ ਨਾਰਾਜ਼ਗੀ ਹੋ ਰਹੀ ਹੈ?
ਹੁੰਦੀ ਆ।
ਹੂੰ ਚਾਹੇ ਤਿਆਰੀਆਂ ਵਿਆਹ ਦੇ ਵਿੱਚ ਬਹੁਤ ਹੁੰਦੀਆਂ ਨੇ, ਬੜੇ ਰੀਤੀ ਰਿਵਾਜ ਹੁੰਦੇ ਨੇ, ਪਰ ਰੱਬ ਦੇ ਓਟ ਆਸਰੇ ਨਾਲ ਇਸ ਪਰਿਵਾਰ ਨੇ ਸ਼ੁਰੂਆਤ ਕੀਤੀ ਹੈ। ਹੁਣ ਸੱਤ ਦਿਨ ਰਹਿੰਦੇ ਵਿਆਹ ਦੇ ਵਿੱਚ, ਤਾਂ ਤੁਸੀਂ ਆਪ ਹੀ ਦੇਖਦੇ ਹੋ ਮਾਵਾਂ ਧੀਆਂ ਬੈਠੀਆਂ ਹੋਈਆਂ ਨੇ ਕਿਸੇ ਦੇ ਉਮੀਦ ਦੇ ਵਿੱਚ, ਰਿਸ਼ਤੇਦਾਰ ਭੈਣ ਭਰਾ ਆਉਣ, ਬਾਂਹ ਫੜਨ। ਤਾਂ ਬੇਟਾ ਜੀ, ਕਿੰਨਾ ਪੜ੍ਹੇ ਹੋ ਤੁਸੀਂ?
Plus two.
ਕਿਹੜੇ ਹਾਲਾਤਾਂ ਦੇ ਵਿੱਚ ਪੜ੍ਹਾਇਆ ਪਿਤਾ ਜੀ ਨੇ?
ਬੜਾ ਔਖਾ ਹੁੰਦਾ ਹੀ ਸਕੂਲ ਦੇ ਵਿੱਚ ਕਦੀ ਫੀਸ ਮਾਫ਼ ਕਰਵਾ ਕੇ, ਕਦੀ ਇੱਦਾਂ ਸਕੂਲ ਜਾ ਕੇ ਕਹਿ ਕੇ ਆਉਣਾ ਕਿ ਕੋਈ ਨਹੀਂ, ਤੁਸੀਂ ਪੇਪਰ ਦਵਾਓ।
ਹੂੰ ਹੂੰ ਹੋਰ ਪਰਿਵਾਰ ਦੇ ਵਿੱਚ ਕਿੰਨੇ ਮੈਂਬਰ ਨੇ ਤੁਹਾਡੇ?
ਸਿਰਫ ਤਿੰਨ ਭੈਣਾਂ ਹੀ।
ਤੁਸੀਂ ਵੱਡੇ ਹੋ ਸਭ ਤੋਂ?
ਨਹੀਂ, ਸਭ ਤੋਂ ਛੋਟੇ।
ਅੱਛਾ, ਉਹ ਦੋ ਦੋ ਭੈਣਾਂ ਵਿਆਹੀਆਂ ਨੇ?
ਹਾਂਜੀ।
ਉਹਨਾਂ ਨੂੰ ਕਿਹੜੇ ਹਾਲਾਤਾਂ ਦੇ ਵਿੱਚ ਵਿਆਹਿਆ ਸੀ?
ਉਹਨਾਂ ਨੂੰ ਵੀ ਇਹੀ ਹਾਲਾਤਾਂ 'ਚ ਰਿਸ਼ਤੇਦਾਰਾਂ ਦੀ ਮਾੜਾ ਮੋਟਾ ਜੇ ਕੀਤੇ ਉਹਨਾਂ ਦੇ ਵੀ।
ਤੇ ਤਰਸ ਵੀ ਆਉਂਦਾ ਆਪਣੇ ਪਿਤਾ ਜੀ ਦਾ ਹਾਲਾਤ ਦੇਖ ਕੇ
ਹਾਂਜੀ, ਆਉਂਦਾ।
ਕਿ ਜੇ ਅੱਜ ਪਿਤਾ ਜੀ ਦੇ ਹਾਲਾਤ ਵਧੀਆ ਹੁੰਦੇ ਤੇ ਅੱਜ ਡੋਲੀ ਵੀ ਸਹੀ ਚਾਵਾਂ ਨਾਲ ਤੋਰਨੀ ਸੀ।
ਹਾਂਜੀ।
ਤਾਂ ਜ਼ਰੂਰ ਜੇ ਮਜਬੂਰੀਆਂ ਬਣ ਜਾਂਦੀਆਂ ਨੇ ਸਾਡੀਆਂ ਵੀ ਕਿ ਅਸੀਂ ਵੀਡੀਓ ਇਹੋ ਜਿਹੇ ਪਰਿਵਾਰਾਂ ਦੀ ਪਾਉਣੇ ਆ, ਮਜਬੂਰੀ ਦੇ ਵਿੱਚ ਪਾਉਣੀ ਪੈਂਦੀ ਹੈ ਵੀਡੀਓ। ਬੇਟਾ ਜੀ, ਤੁਹਾਡੀ ਵੀ ਵੀਡੀਓ ਜਿਹੜੀ ਪਾਉਣੀ ਪੈ ਰਹੀ ਹੈ, ਤੁਸੀਂ ਆਪਣੀ ਮਰਜ਼ੀ ਨਾਲ ਵੀਡੀਓ ਬਣਾ ਰਹੇ ਹੋ?
ਹਾਂਜੀ।
ਹਾਂਜੀ, ਕੋਈ ਇਤਰਾਜ਼ ਤਾਂ ਨਹੀਂ ਵੀਡੀਓ ਦਾ?
ਹਾਂਜੀ। ਨਹੀਂ, ਕੋਈ ਇਤਰਾਜ਼ ਨਹੀਂ।
ਜਿਹੜੇ ਤੁਹਾਨੂੰ ਦਾਨੀ ਸੱਜਣ ਦੇਖ ਰਹੇ ਨੇ, ਕੀ ਅਪੀਲ ਲਾਉਣੀ ਚਾਹੁੰਦੇ, ਕੀ ਬੇਨਤੀ ਲਾਉਣੀ ਚਾਹੁੰਦੇ ਹੋ?
ਕਿ ਸਾਡੀ ਮਦਦ ਕੀਤੀ ਜਾਵੇ।
ਤਾਂ ਜ਼ਰੂਰ ਜੀ, ਇਸ ਧੀ ਦਾ ਵਿਆਹ ਹੈ, ਸਾਡੀਆਂ ਦੁਆਵਾਂ ਤੇ ਅਸੀਸਾਂ ਜ਼ਰੂਰ ਇਸ ਧੀ ਦੇ ਨਾਲ ਨੇ। ਤਾਂ ਸਾਡੀ ਵੀ ਅਪੀਲ ਹੈ ਦਾਨੀ ਸੱਜਣਾ ਨੂੰ ਕਿ ਇਹਨਾਂ ਦੇ ਹਾਲਾਤ ਦੇਖਣ ਤੋਂ ਬਾਅਦ ਇਹਨਾਂ ਦੀ ਮਦਦ ਜ਼ਰੂਰ ਹੋਵੇ। ਤੁਹਾਡੇ ਤਿਲ ਫੁੱਲ ਸੇਵਾ ਨਾਲ ਇਹਨਾਂ ਦਾ ਜਿਹੜਾ ਵਿਆਹ ਚਾਵਾਂ ਨਾਲ ਹੋ ਜਾਏ, ਜਿਹੜਾ ਵਧੀਆ ਤਰ੍ਹਾਂ ਸਾਡੀ ਧੀ ਦੀ ਡੋਲੀ ਇੱਥੋਂ ਰਵਾਨਾ ਹੋਵੇ। ਤਾਂ ਸਾਡੇ ਨਾਲ ਭੈਣ ਜੀ ਵੀ ਮੌਜੂਦ ਨੇ, ਰਿਸ਼ਤੇਦਾਰ ਨੇ, ਇਹਨਾਂ ਦੇ ਗੱਲਬਾਤ ਵੀ ਕਰਦੇ ਆ। ਭੈਣ ਜੀ, ਨਾਮ ਕੀ ਹੈ ਤੁਹਾਡਾ ਜੀ?
ਰਾਜ।
ਮੈਨੂੰ ਇਹ ਦੱਸੋ, ਕਿਉਂ ਇਸ ਤਰ੍ਹਾਂ ਦੇ ਹਾਲਾਤ ਨੇ, ਵਿਆਹ ਵਾਲਾ ਮਾਹੌਲ ਨਹੀਂ ਨਜ਼ਰ ਆ ਰਿਹਾ? ਨਹੀਂ ਤੇ ਜਿੱਥੇ ਵਿਆਹ ਹੁੰਦਾ ਹੈ ਉੱਥੇ ਹਲਵਾਈ ਲਾਏ ਜਾਂਦੇ, ਲੜੀਆਂ ਤਾਈਆਂ ਲਾਈਆਂ ਜਾਂਦੀਆਂ ਨੇ, ਵਿਆਹ ਦੇ ਵਿੱਚ ਰਿਸ਼ਤੇਦਾਰ ਭੈਣ ਭਰਾ ਆਉਂਦੇ ਨੇ, ਪਰ ਇਹ ਦੋਵੇਂ ਮਾਵਾਂ ਧੀਆਂ ਬੈਠੀਆਂ ਨਜ਼ਰ ਆ।
ਗਰੀਬੀ ਹੀ ਬਹੁਤ ਜ਼ਿਆਦਾ ਇਹਨਾਂ ਦੇ ਘਰੇ, ਮਸਾਂ ਰੋਟੀ ਹੀ ਪੱਕਦੀ ਹੈ ਇਹਨਾਂ ਦੀ, ਜਿਹੜੀ ਭਾਜੀ ਦਿਹਾੜੀ ਲਾਉਂਦੇ ਨੇ ਅਤੇ ਜਦੋਂ ਮਿਲਦੀ ਦਿਹਾੜੀ ਵਿਚਾਰੇ ਦੋ ਚਾਰ ਦਿਨ ਉਹਨਾਂ ਕੱਢ ਲੈਂਦੇ, ਜਦੋਂ ਨਹੀਂ ਮਿਲਦੀ ਫਿਰ ਤੁਹਾਨੂੰ ਪਤਾ ਟਾਈਮ ਪਾਸ ਕਰਨਾ ਬਹੁਤ ਔਖਾ ਹੁੰਦਾ।
ਹੂੰ ਹੂੰ
ਕਿਸੇ ਵੇਲੇ ਤਾਂ ਰੋਟੀ ਤੋਂ ਵੀ ਆਤਰ ਹੋ ਜਾਂਦੇ ਆ।
ਹੂੰ
ਅਤੇ ਇਸ ਕਰਕੇ ਚਲੋ ਅਸੀਂ ਤਾਂ ਇਹੋ ਕਹਿੰਦੇ ਹਾਂ ਕਿ ਇਹਨਾਂ ਦੇ ਘਰ ਅਜੇ ਤੱਕ ਕੋਈ ਤਿਆਰੀ ਨਹੀਂ ਗੀ ਅਤੇ ਭੈਣ ਭਰਾਵਾਂ ਨੂੰ ਇਹੋ ਬੇਨਤੀ ਆ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਕੀ ਕਰਦੇ ਨੇ ਪਿਤਾ ਜੀ ਇਹਨਾਂ ਦੇ?
ਦਿਹਾੜੀ ਕਰਦੇ ਨੇ, ਮਿਸਤਰੀਆਂ ਦੇ ਮਗਰ ਦਿਹਾੜੀ ਲਾਉਂਦੇ ਨੇ ਅਤੇ ਤੁਹਾਨੂੰ ਪਤਾ ਮਿਸਤਰੀਆਂ ਦੇ ਮਗਰ ਦਿਹਾੜੀ ਜਿਹੜੀ ਉਹ ਠੇਕੇਦਾਰ ਚਾਰ ਸੌ ਰੁਪਈਏ ਤੋਂ ਵੱਧ ਦਿੰਦੇ ਨੇ ਅਤੇ ਜਦੋਂ ਚਾਰ ਸੌ ਦੇ ਇੱਕ ਦਿਨ ਆਪਾਂ ਚਾਰ ਸੌ 'ਚ ਲਾ ਆਉਂਦੇ ਹਾਂ ਅਤੇ ਦੋ ਚਾਰ ਦਿਨ ਆਪਣੀ ਦਿਹਾੜੀ ਭੱਜ ਜਾਂਦੀ ਹੈ ਅਤੇ ਬਾਅਦ ਵਿੱਚ ਤੁਸੀਂ ਆਪ ਹੀ ਸੋਚ ਲਓ ਵੀ ਚਾਰ ਸੌ ਰੁਪਈਏ ਨਾਲ ਕੀ ਬਣਦਾ ਤਿੰਨ ਚਾਰ ਦਿਨ ਜੇ ਵਿਹਲਾ ਬੰਦਾ ਹੋਵੇ।
ਅੱਛਾ ਜੀ। ਹੂੰ ਹੂੰ ਜੀ ਹੂੰ ਹੂੰ ਮੈਂ ਦੇਖ ਰਿਹਾ ਜੀ, ਮਾਤਾ ਜੀ ਭਾਵੇਂ ਸਾਡੇ ਨਾਲ ਬੋਲ ਜ਼ਰੂਰ ਰਹੇ ਨੇ, ਮਨ ਭਰਿਆ ਪਿਆ ਉਹਨਾਂ ਦਾ।
ਹਾਂਜੀ, ਬਹੁਤ ਰੋਂਦੇ ਨੇ। ਇਹੋ ਦਿਲਾਸਾ ਦੇਈਦਾ ਕਿ ਚਲੋ ਪਰਮਾਤਮਾ ਜ਼ਰੂਰ ਤੁਹਾਡਾ ਸਾਥ ਦੇਵੇਗਾ, ਕਦੀ ਨਾ ਕਦੀ ਤਾਂ ਪਰਮਾਤਮਾ ਸਾਥ ਦੇਵੇਗਾ। ਅਤੇ ਅਸੀਂ ਇਹੋ ਕਹਿੰਦੇ ਹਾਂ ਕਿ ਹੁਣ ਇੰਨੇ ਇਹਨਾਂ ਦੇ ਮਾੜੇ ਹਾਲਾਤ ਨੇ, ਇਹਨਾਂ ਦੀ ਬੇਟੀ ਦਾ ਵਿਆਹ ਜਰੀ ਚੰਗਾ ਹੋ ਜੇ ਅਤੇ ਭੈਣ ਭਰਾਵਾਂ ਨੂੰ ਵੱਧ ਤੋਂ ਵੱਧ ਬੇਨਤੀ ਆ ਕਿ ਇਹਨਾਂ ਦੀ ਮਦਦ ਕੀਤੀ ਜਾਵੇ।
ਅਸੀਂ ਵੀ ਧੀਆਂ ਵਾਲੇ ਆ, ਸਾਨੂੰ ਪਤਾ ਹੈ ਜਦੋਂ ਜੋ ਆਪਣੀ ਧੀ ਰਾਣੀ ਦਾ ਵਿਆਹ ਹੁੰਦਾ ਤਾਂ ਬੜੇ ਚਾਅ ਚਾਅ ਮਲਾ ਕੀਤੇ ਜਾਂਦੇ ਨੇ, ਬੜੀਆਂ ਰੀਤੀ ਰਿਵਾਜ ਹੁੰਦੇ ਨੇ।
ਹਾਂਜੀ। ਹਾਂਜੀ ਹਾਂਜੀ। ਹਾਂਜੀ। ਵੇਖੋ ਜੀ, ਆਪਾਂ ਜਦੋਂ ਧੀ ਨੂੰ ਤੋਰਦੇ ਹਾਂ, ਇੱਕ ਪਰੀਆਂ ਦੀ ਤਰ੍ਹਾਂ ਤੋਰਦੇ ਹਾਂ।
ਜੀ।
ਹੁਣ ਉਹਨਾਂ ਦੇ ਹਾਲਾਤ ਵੇਖੋ ਕਿ ਉਹਨਾਂ ਦਾ ਵੀ ਦਿਲ ਹੀ ਪੁੱਛਿਆ ਜਾਂਦਾ ਕਿ ਸਾਡੇ ਕੋਲ ਅਜੇ ਕੁਛ ਨਹੀਂ ਆ ਅਤੇ ਅਸੀਂ ਕਿਸ ਤਰ੍ਹਾਂ ਧੀ ਨੂੰ ਤੋਰਨਾ।
ਹੂੰ।
ਇੱਕ ਪਿਤਾ ਵਾਸਤੇ ਵੱਡੀ ਚੀਜ਼ ਹੁੰਦੀ ਹੈ ਕਿ ਉਹਨੇ ਆਪਣੀ ਧੀ ਨੂੰ
ਹਾਂਜੀ, ਪਿਤਾ ਵਾਸਤੇ ਬਹੁਤ ਹੀ ਵੱਡੀ ਇਹ ਚੀਜ਼ ਆ।
ਹੂੰ।
ਬਹੁਤ ਉਹਨਾਂ ਨੂੰ ਵੀ ਦੁੱਖ ਵਾ, ਮਾਤਾ ਨੂੰ ਵੀ ਬੜਾ ਦੁੱਖ ਵਾ, ਪਰ ਕੀ ਕਰ ਸਕਦਾ। ਅਤੇ ਜਿਹੜਾ ਕੋਈ ਭੈਣ ਭਰਾ ਵਾ, ਅਜੇ ਤੀਕ ਕੋਈ ਵੀ ਕਿਸੇ ਨੇ ਆਣ ਕੇ ਇਹਨਾਂ ਨੂੰ ਪੁੱਛਿਆ ਨਹੀਂ ਗਾ ਕਿ ਤੁਹਾਡੇ ਸੱਤ ਦਿਨ ਵਿਆਹ 'ਚ ਰਹਿ ਗਏ ਆ, ਕੀ ਤੁਹਾਨੂੰ ਚਾਹੀਦਾ, ਕਿਸੇ ਨੇ ਨਹੀਂ ਪੁੱਛਿਆ।
ਤਾਂ ਤਿਆਰੀਆਂ ਕਿੰਨੀਆਂ ਕੁ ਹੋਈਆਂ ਨੇ ਹੁਣ ਤੱਕ?
ਤਿਆਰੀ ਇਹਨਾਂ ਦੇ ਘਰੇ ਬਸ ਦੋ ਸੂਟ ਸੀ, ਇੱਕ ਬੇਟੀ ਦਾ ਵਿਆਹ ਵਾਲਾ ਲਿਆਂਦਾ ਵਾ ਅਤੇ ਇੱਕ ਇਹ ਸੂਟ ਵਾ, ਇੱਕ ਰੁਮਾਲਾ ਸਾਹਿਬ ਲਿਆਂਦਾ।
ਹੂੰ। ਜੀ, ਤਾਂ ਕਿਵੇਂ ਦੇਖਦੇ ਹੋ ਜੀ, ਕੀ ਅਪੀਲ ਲਾਉਣੀ ਚਾਹੁੰਦੇ ਹੋ, ਬੇਨਤੀ ਕੀ ਲਾਉਣੀ ਚਾਹੁੰਦੇ ਹੋ?
ਅਪੀਲ ਇਹੋ ਹੀ ਆ ਕਿ ਵੀਰਾਂ ਨੂੰ, ਐਨ ਐਨ ਆਰ I ਵੀਰਾਂ ਨੂੰ ਇਹੋ ਬੇਨਤੀ ਆ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ।
ਹੂੰ।
ਹੋਰ ਵੀ ਭੈਣ ਭਰਾ ਜਿਹੜੇ ਨੇ, ਉਹ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕਰਨ।
ਤਾਂ ਜ਼ਰੂਰ ਜੀ, ਇਹ ਹਾਲਾਤ ਨੇ ਇਸ ਪਰਿਵਾਰ ਦੇ। ਵਿਆਹ ਦੇ ਵਿੱਚ ਦਿਨ ਸੱਤ ਰਹਿੰਦੇ ਨੇ, ਤਾਂ ਇਹ ਇੱਧਰ ਦਾ ਹਾਲਾਤ ਵੀ ਦੱਸ ਦਿੰਦੇ ਕਿ ਰਸੋਈ ਦੇ ਜਿਹੜੀ ਇਹਨਾਂ ਦੇ ਰਹਿਣ ਬਸੇਰਾ ਹੈ ਇੱਥੇ, ਇਹੀ ਦੋ ਰੂਮ ਨੇ, ਨਾਲ ਹੀ ਇਹ ਛੋਟੀ ਜਿਹੀ ਰਸੋਈ ਹੈ ਤੇ ਇੱਥੇ ਹੀ ਇਹਨਾਂ ਦਾ ਰੋਟੀ ਪਾਣੀ ਬਣਦਾ ਹੈ। ਤੇ ਇਹ ਬਾਹਰ ਦੇ ਹਾਲਾਤ ਨੇ, ਪੰਜ ਫੁੱਟ ਨੀਵਾਂ ਹੈ, ਚਬੂਤਰਾ ਜਿਹਾ ਵਾੜਾ ਬਣਾਇਆ ਹੋਇਆ ਇੱਥੇ। ਤਾਂ ਇਹਨਾਂ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ। ਤਾਂ ਸਭ ਤੋਂ ਜ਼ਿਆਦਾ ਚਾਅ ਆਂਦੇ ਕਿ ਧੀ ਦੇ ਵਿਆਹ ਦਾ ਪਿਤਾ ਨੂੰ ਹੁੰਦਾ ਕਿ ਉਹਨੇ ਆਪਣੀ ਲਾਡਲੀ ਧੀ ਨੂੰ ਰੀਝਾਂ ਨਾਲ ਡੋਲੀ ਦੇ ਵਿੱਚ ਬਿਠਾਉਣਾ ਹੁੰਦਾ ਹੈ। ਤਾਂ ਇਸ ਬਾਪ ਦੇ ਮੋਢਿਆਂ ਤੇ ਭਾਰ ਹੈ, ਕਿਉਂਕਿ ਜ਼ਿੰਮੇਵਾਰੀਆਂ ਦਾ ਭਾਰ ਹੈ। ਪਹਿਲਾਂ ਦੋ ਧੀਆਂ ਵਿਆਹੀਆਂ ਨੇ, ਰਿਸ਼ਤੇਦਾਰਾਂ ਨੇ ਮਦਦ ਦਿੱਤੀ ਥੋੜ੍ਹੀ ਬਹੁਤੀ, ਫਿਰ ਵਿਆਹ ਹੋਏ। ਹੁਣ ਹਿੰਮਤ ਹੀ ਹਾਰੇ ਹੋਏ ਨੇ, ਕਿਉਂਕਿ ਰਿਸ਼ਤੇਦਾਰਾਂ ਤੋਂ ਵੀ ਵਾਰ-ਵਾਰ ਹੱਥ ਨਹੀਂ ਫੈਲਾਏ ਜਾਂਦੇ। ਰਿਸ਼ਤੇਦਾਰ ਵੀ ਉਸ ਤਰ੍ਹਾਂ ਦੇ ਹੁੰਦੇ ਨੇ, ਜਿੰਨੀ ਕੁ ਮਦਦ ਦਿੰਦੀ ਦਿੱਤੀ ਜਾਂਦੀ ਉਸ ਨਾਲ ਹੀ ਚੱਲਦਾ ਹੈ। ਹੁਣ ਸੱਤ ਦਿਨ ਰਹਿੰਦੇ ਨੇ, ਤਾਂ ਇਸ ਪਿਓ ਨੇ ਆਪਣੀ ਧੀ ਨੂੰ ਲਾਡਾਂ ਨਾਲ ਡੋਲੀ ਦੇ ਵਿੱਚ ਬਿਠਾਉਣਾ ਹੈ, ਪਰ ਹਾਲਾਤ ਜਿਹੜੇ ਨੇ ਉਹੋ ਜਿਹੇ ਨਹੀਂ ਬਣੇ। ਸਤਿ ਸ਼੍ਰੀ ਅਕਾਲ ਸਰਦਾਰ ਸਾਹਿਬ, ਕੀ ਨਾਮ ਹੈ ਤੁਹਾਡਾ?
ਸਤਿ ਸੁਖਵੰਤ ਸਿੰਘ।
ਸਰਦਾਰ ਸਾਹਿਬ, ਮੈਂ ਦੇਖ ਰਿਹਾ ਕਿ ਧੀ ਰਾਣੀ ਦਾ ਵਿਆਹ ਜ਼ਰੂਰ ਆਰੰਭਿਆ ਤੁਸੀਂ, ਪਰ ਤਿਆਰੀਆਂ ਨਹੀਂ ਹੋਈਆਂ।
ਹਾਂਜੀ।
ਕਿਉਂ ਨਹੀਂ ਹੋਈਆਂ ਅਜੇ ਤੱਕ?
ਪੈਸਾ ਧੇਲਾ ਹੈ ਨਹੀਂ ਜੀ ਕੋਲ।
ਹੂੰ ਕੀ ਕਰਦੇ ਹੋ ਤੁਸੀਂ?
ਦਿਹਾੜੀ ਕਰਦੇ।
ਪਰ ਬੜੀਆਂ ਤਿਆਰੀਆਂ ਹੁੰਦੀਆਂ ਨੇ, ਬੜੇ ਚਾਅ ਹੁੰਦੇ ਨੇ ਧੀ ਦੇ, ਪਰੀਆਂ ਵਰ ਦੀ ਕਹਿੰਦੇ ਡੋਲੀ ਦੇ ਵਿੱਚ ਬਿਠਾਉਣਾ ਹੁੰਦਾ ਜਦੋਂ ਧੀ ਨੂੰ, ਤਾਂ ਬੜੇ ਸੁਪਨੇ ਹੁੰਦੇ ਨੇ ਬਾਪ ਦੇ।
ਹਾਂਜੀ। ਹਾਂਜੀ।
ਕਿੰਨੇ ਸੁਪਨੇ ਸਜਾਏ ਨੇ?
ਸੁਪਨੇ ਪੈਸਿਆਂ ਦੇ, ਪੈਸੇ ਕੋਲ ਕੋਈ ਨਹੀਂ, ਸੁਪਨੇ ਕਾਹਦੇ ਸਜਾਉਣੇ।
ਹੂੰ ਪੈਸੇ ਨਹੀਂ।
ਹਾਂਜੀ। ਹਾਂਜੀ।
ਵੈਸੇ ਕੀ ਰੀਝਾਂ ਹੈ ਦਿਲ ਦੇ ਵਿੱਚ ਕਿ ਜੇ ਪੈਸੇ ਹੁੰਦੇ ਤਾਂ ਇਸ ਤਰ੍ਹਾਂ ਧੀ ਨੂੰ ਤੋਰਦੇ?
ਫਿਰ ਚੰਗੀ ਤਰ੍ਹਾਂ ਤੋਰਦੇ, ਵਧੀਆ ਤੋਰਦੇ ਜੀ।
ਹੂੰ ਜਾਪਦਾ ਕਿ ਮਜਬੂਰੀਆਂ ਜਿਹੜੀਆਂ ਨੇ ਭਾਰੀ ਪੈ ਗਈਆਂ ਨੇ ਜੀਵਨ ਤੇ, ਹੈਂ।
ਹਾਂ ਹਾਂਜੀ।
ਅੱਜ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਣੇ ਪੈ ਰਹੇ ਨੇ, ਵੀਡੀਓ ਬਣਾਉਣੀਆਂ ਪੈ ਰਹੀਆਂ ਨੇ, ਮਜਬੂਰੀਆਂ ਬਣੀਆਂ ਹੋਈਆਂ।
ਹਾਂਜੀ। ਮਜਬੂਰ।
ਤਾਂ ਜ਼ਰੂਰ ਮਜਬੂਰੀਆਂ ਬਣ ਜਾਂਦੀਆਂ ਨੇ ਦੋਸਤੋ, ਜਦੋਂ ਦੂਜਿਆਂ ਦੇ ਸਾਹਮਣੇ ਆਪਣੀ ਫਰਿਆਦ ਲਾਉਣੀ ਪੈਂਦੀ ਹੈ। ਤਾਂ ਇਹ ਪਰਿਵਾਰ ਵੀ ਫਰਿਆਦ ਲਾ ਰਿਹਾ ਆਪਣੀ ਧੀ ਦੇ ਵਿਆਹ ਵਾਸਤੇ ਸਿਰਫ, ਪਰ ਧੀ ਦੇ ਵਿਆਹ ਵਾਸਤੇ ਦੂਜਿਆਂ ਦੇ ਸਾਹਮਣੇ ਹੱਥ ਫੈਲਾਉਣੇ ਪੈ ਰਹੇ ਨੇ। ਤਾਂ ਵੀਡੀਓ ਵੀ ਸਾਡਾ ਵੀ ਅਮ, ਮਨ ਨਹੀਂ ਸੀ ਵੀਡੀਓ ਬਣਾਉਣ ਦਾ, ਪਰ ਪਰਿਵਾਰ ਨੇ ਅਤੇ ਇਹਨਾਂ ਦੇ ਪਿੰਡ ਵਾਲੇ ਅਤੇ ਮੁਹੱਲੇ ਰਿਸ਼ਤੇਦਾਰਾਂ ਨੇ ਜਦੋਂ ਹਾਮੀ ਭਰੀ ਹੈ ਕਿ ਵੀਡੀਓ ਪਾਉਣੀ ਹੈ, ਫਿਰ ਸਾਨੂੰ ਵੀਡੀਓ ਪਾਉਣੀ ਪੈ ਰਹੀ ਹੈ। ਇਸੇ ਉਮੀਦ ਦੇ ਨਾਲ ਕਿ ਕੋਈ ਦਾਨੀ ਸੱਜਣ ਰੱਬ ਦਾ ਫਰਿਸ਼ਤਾ ਬਣੇ, ਇਸ ਪਰਿਵਾਰ ਤਾਈਂ ਪਹੁੰਚੇ ਅਤੇ ਇਸ ਧੀ ਰਾਣੀ ਦੇ ਜਿਹੜੇ ਆਨੰਦ ਕਾਰਜ ਨੇ ਚਾਵਾਂ ਨਾਲ ਪੂਰੇ ਹੋਣ। ਉਮੀਦ ਕਰਦੇ ਹਾਂ ਕਿ ਇਹਨਾਂ ਸੱਤਾਂ ਦਿਨਾਂ ਦੇ ਵਿੱਚ ਹੀ ਇਸ ਧੀ ਰਾਣੀ ਦਾ ਵਿਆਹ ਜਿਹੜਾ ਵਧੀਆ ਤਰ੍ਹਾਂ ਧੂਮ-ਧਾਮ ਨਾਲ ਹੋਵੇਗਾ। ਇਹ ਸਿਰਫ ਸੰਭਵ ਤਾਂ ਹੈ ਜੇ ਤੁਸੀਂ ਇਸ ਪਰਿਵਾਰ ਦੀ ਬਾਂਹ ਫੜੋਗਾ। ਇਸੇ ਉਮੀਦ ਦੇ ਨਾਲ ਮੈਨੂੰ ਦਿਓ ਇਜਾਜ਼ਤ। ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ NATION POST ਨਾਲ।